ਹਲਕਾ ਕੇਂਦਰੀ ਤੋਂ ਵਿਧਾਇਕ ਡਾਕਟਰ ਅਜੇ ਗੁਪਤਾ, ਅੰਮ੍ਰਿਤਸਰ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਅਤੇ ਤਰੁਣਵੀਰ ਕੈਂਡੀ ਵੱਲੋਂ ਰਾਮ ਨਗਰ ਕਲੋਨੀ ਤੋਂ ਭੱਲੇ ਵਾਲਾ ਖੂਹ ਤੱਕ ਸੜਕ ਤੇ ਪ੍ਰੀਮਿਕਸ ਪਾਉਣ ਦੇ ਕੰਮ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਨੇ ਇਲਾਕਾ ਵਾਸੀਆਂ ਨੂੰ ਆਖਿਆ ਕਿ ਇਲਾਕੇ ਦਾ ਕੋਈ ਵੀ ਕੰਮ ਰਹਿਣ ਨਹੀਂ ਦਿੱਤਾ ਜਾਵੇਗਾ। ਵੱਡੀ ਗਿਣਤੀ ਵਿੱਚ ਇਲਾਕਾ ਵਾਸੀ ਮੌਜੂਦ ਸਨ ਅਤੇ ਉਹਨਾਂ ਨੇ ਧੰਨਵਾਦ ਕੀਤਾ।
ਜੋ ਬੋਲੇ ਸੋ ਨਿਹਾਲ।
ਇਲਾਕਾ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਔਰ ਮੇਰੇ ਨਾਲ ਇੱਥੇ ਆਏ ਇਸ ਪਵਿੱਤਰ ਸ਼ਹਿਰ ਦੇ ਮੇਅਰ ਸਾਹਿਬ ਮੋਤੀ ਭਾਟੀਆ ਜੀ ਔਰ ਸਾਡੇ ਡਿਪਟੀ ਮੇਅਰ ਤਰਨਵੀਰ ਕੈਂਡੀ ਜੀ। ਅਸੀਂ ਕੱਲ੍ਹ ਵੀ ਗੱਲ ਕੀਤੀ ਸੀ, ਜਦੋਂ ਅਸੀਂ ਰੇਡੀਅਲ ਰੋਡਸ ਦੇ ਲੀਡਿੰਗ ਟੂ ਗੋਲਡਨ ਟੈਂਪਲ ਜਦੋਂ ਉਦਘਾਟਨ ਕੀਤਾ ਸੀ, ਉੱਥੇ ਵੀ ਇਹ ਗੱਲ ਕੀਤੀ ਸੀ ਕਿ ਇੱਕ ਬਦਲਾਵ ਕਹਿ ਕੇ ਸਰਕਾਰ ਆਈ ਸੀ। ਸੋ ਬਦਲਾਵ ਤੁਸੀਂ ਦੇਖੋਗੇ ਕਿ ਇੱਥੇ ਜਿੱਥੇ ਅਸੀਂ ਖੜ੍ਹੇ ਹਾਂ, ਜਿੱਥੇ ਅੱਜ ਅਸੀਂ ਉਦਘਾਟਨ ਕਰਨ ਆਏ ਹਾਂ, ਇੱਥੇ 35-40 ਸਾਲ ਤੋਂ ਕੋਈ ਕੰਮ ਨਹੀਂ ਹੋਇਆ ਔਰ 35-40 ਸਾਲਾਂ ਬਾਅਦ ਜਿਹੜੀ ਸੜਕ ਬਣਨ ਜਾ ਰਹੀ ਹੈ। ਸੋ ਮੈਂ ਕਹਿੰਦਾ ਕਿ ਇਹ ਇਹੋ ਹੀ ਬਦਲਾਵ ਹੈ। ਇਹ ਕੋਈ ਅਸੀਂ ਧਰਮ ਦੀ ਰਾਜਨੀਤੀ ਨਹੀਂ ਕਰਦੇ, ਕੋਈ ਨਫ਼ਰਤ ਦੀ ਰਾਜਨੀਤੀ, ਅਸੀਂ ਸਿਰਫ ਡਿਵੈਲਪਮੈਂਟ ਦੀ ਰਾਜਨੀਤੀ ਕਰਦੇ ਹਾਂ। ਅਸੀਂ ਲੋਕਾਂ ਦੇ ਸੁੱਖਾਂ ਦੁੱਖਾਂ ਦੇ ਜਿਹੜੇ ਆ ਉਹਨਾਂ ਦੇ ਭਾਈਵਾਲ ਹਾਂ, ਲੋਕਾਂ ਦੀ ਕਿਸੇ ਜਗੀਰ 'ਚ ਭਾਈਵਾਲ ਨਹੀਂ, ਕਿਸੇ ਕਾਰੋਬਾਰ 'ਚ ਭਾਈਵਾਲ ਨਹੀਂ ਅਸੀਂ।
ਅੱਜ ਅਸੀਂ ਸਾਡੇ ਨਾਲ ਸਾਡੇ ਸੈਂਟਰਲ ਹਲਕੇ ਦੇ ਐਮਐਲਏ ਡਾਕਟਰ ਅਜੇ ਗੁਪਤਾ ਜੀ, ਸਾਡੇ ਡਿਪਟੀ ਮੇਅਰ ਕੈਂਡੀ ਜੀ, ਸਾਡੇ ਕੌਂਸਲਰ ਵਿਜੇ ਜੀ ਔਰ ਸੈਂਕੜੇ ਸਾਡੇ ਸਾਥੀ, ਸਾਡੀਆਂ ਭੈਣਾਂ, ਸਾਡੇ ਭਰਾ। ਅੱਜ ਅਸੀਂ ਇਹ ਰਾਮਨਗਰ ਤੋਂ ਲੈ ਕੇ ਭੱਲੇ ਵਾਲਾ ਖੂਹ ਤੱਕ ਜਿਹੜੀ ਅੱਜ ਸੜਕ ਦਾ ਉਦਘਾਟਨ ਕਰਨ ਜਾ ਰਹੇ ਹਾਂ, ਕਿਉਂਕਿ ਆਮ ਆਦਮੀ ਪਾਰਟੀ, ਸਾਡੇ ਸੁਪਰੀਮੋ ਸ਼੍ਰੀ ਕੇਜਰੀਵਾਲ ਸਾਹਿਬ, ਸਾਡੇ ਚੀਫ ਮਿਨਿਸਟਰ ਭਗਵੰਤ ਸਿੰਘ ਮਾਨ ਜੀ, ਸਾਡੇ ਮਨੀਸ਼ ਸਿਸੋਦੀਆ ਜੀ ਜਿਹੜੇ ਇੰਚਾਰਜ ਨੇ ਪੰਜਾਬ ਦੇ, ਸਾਡੇ ਮੰਤਰੀ ਰਵਜੋਤ ਸਿੰਘ ਜੀ, ਸਾਡੇ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ ਔਰ ਸਾਡੀ ਐਮਐਲਏ ਸਾਹਿਬਾਨ, ਜੋ ਜੋ ਇਹਨਾਂ ਨੇ ਵਾਅਦੇ ਕੀਤੇ ਨੇ, ਉਹ ਵਾਅਦੇ ਜਿਹੜੇ ਵਫਾ ਕਰਨੇ ਨੇ, ਸਾਰੇ ਸ਼ਹਿਰ ਦੀ ਡਿਵੈਲਪਮੈਂਟ ਕਰਨੀ, ਆਲ ਓਵਰ ਡਿਵੈਲਪਮੈਂਟ ਕਰਨੀ ਹੈ। ਸੋ ਸੈਂਟਰ ਹਲਕੇ ਦੇ ਵੀ ਤਕਰੀਬਨ 15 ਕਰੋੜ ਰੁਪਈਏ ਦੇ ਕੰਮ ਜਿਹੜੇ ਨੇ ਇਹ ਸ਼ੁਰੂ ਹੋਣ ਜਾ ਰਹੇ ਨੇ, ਜਿਹੜੇ ਸਾਰੀ ਸੈਂਟਰ ਕੌਂਸਟੀਚੁਐਂਸੀ ਦੇ ਵਿੱਚ ਸਾਰੀਆਂ ਸੜਕਾਂ ਜਿੱਥੇ ਜਿੱਥੇ ਕੋਈ ਰਿਪੇਅਰ ਹੈ, ਸੀਵਰੇਜ ਦਾ ਕੰਮ ਹੈ ਕੋਈ। ਕੱਲ੍ਹ ਵੀ ਤੁਹਾਨੂੰ ਪਤਾ ਹੈ ਕਿ ਡਾਕਟਰ ਸਾਹਿਬ ਔਰ ਅਸੀਂ ਕੱਲ੍ਹ 41 ਕਰੋੜ ਰੁਪਈਏ ਦੇ ਕੰਮਾਂ ਦਾ ਉਦਘਾਟਨ ਕੀਤਾ, ਜਿਹੜੀਆਂ ਹਰਮੰਦਰ ਸਾਹਿਬ ਨੂੰ ਕਨੈਕਟਡ ਰੋਡ ਨੇ, ਰੇਡੀਅਸ ਰੋਡ ਨੇ, ਰੇਡੀਅਲ ਰੋਡ ਦਾ ਵੀ ਕੱਲ੍ਹ ਕੀਤਾ।
13 ਅਕਤੂਬਰ ਵਾਲੇ ਦਿਨ ਸਮਝੋ ਕਿ ਜਦੋਂ ਦਾ 1947 ਤੋਂ ਬਾਅਦ ਡਿਵਾਈਡ ਹੋਇਆ ਵਾ ਤੇ ਆ ਜਿਹੜਾ ਸਾਡਾ ਇਲਾਕਾ ਵਾ ਖੱਬੇ ਸੱਜੇ ਕਰਕੇ ਨਾ ਵੰਡਿਆ ਗਿਆ ਸੀ। ਤੇ ਮੇਰੇ ਵੱਡੇ ਭਰਾ ਮੋਤੀ ਭਾਟੀਆ ਜੀ, ਮੇਰੇ ਮਾਨਯੋਗ ਐਮਐਲਏ ਸਾਹਿਬ ਅਜੇ ਗੁਪਤਾ ਜੀ ਦਾ ਮੈਂ ਬਹੁਤ ਬਹੁਤ ਦੋਵਾਂ ਭਰਾਵਾਂ ਦਾ, ਆਪਣੇ ਵੱਡੇ ਭਰਾਵਾਂ ਦਾ ਧੰਨਵਾਦ ਕਰਦਾ ਕਿ ਹਾਲੇ ਜਿਹੜੀ ਕਾਰਪੋਰੇਸ਼ਨ ਦੇ ਵਿੱਚ ਮੈਂ 6 ਮਹੀਨੇ ਕਿਹਾ ਸੀ, ਚਲੋ 3 9 ਮਹੀਨੇ ਤੇ ਤਕਰੀਬਨ 10 ਦਿਨ ਹੋਏ ਆ, ਪਰ ਫਿਰ ਵੀ ਇਹਨਾਂ ਨੇ ਬੜੀ ਵੱਡੀ ਲਾਗਤ ਨਾਲ ਕਿ ਮੇਰੇ ਕਹਿਣ ਦੇ ਮੈਂ ਮਤਲਬ ਕਿ ਇਹਨਾਂ ਬਹੁਤ ਜ਼ਿਆਦਾ ਕਿਹਾ, ਇੱਕੋ ਮੇਰਾ ਕੰਮ ਹੈ ਜਿਹੜਾ ਮੇਨ ਆ, ਭੱਲੇ ਵਾਲੇ ਖੂਹ ਤੋਂ ਲੈ ਕੇ ਬੋੜੀ ਸਾਹਿਬ ਗੁਰਦੁਆਰਾ, ਢਪਈ ਫਾਟਕ ਤੋਂ ਲੈ ਕੇ ਪੰਨੂ ਚੌਂਕ, ਇਹ ਸੈਂਟਰਲ ਅੱਗੇ ਤੋਂ ਆਪਣਾ ਅਜੇ ਗੁਪਤਾ ਜੀ ਜਿਹੜਾ ਖੂਹ ਭੱਲਿਆਂ ਵਾਲੇ ਤੋਂ ਲੈ ਕੇ ਆਪਣਾ ਗੁਰੂ ਨਾਨਕਪੁਰੇ ਚੌਂਕ ਤੱਕ ਸਾਹਿਬ ਹਰੀ ਦਾ ਮਹੂਰਤ ਕਰ ਰਹੇ ਆ। ਮੈਂ ਇਹਨਾਂ ਦੋਵਾਂ ਭਰਾਵਾਂ ਦਾ ਆਪਣੇ ਦਾ ਬਹੁਤ ਬਹੁਤ, ਮੈਂ ਕਹਿੰਦਾ ਮੇਰੀ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ।